ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸ੍ਰੀ ਅੰਮਿਰਤਸਰ ਸਾਹਿਬ ਵਿਖੇ ਬਣੇ ਧਾਰਮਿਕ ਸਥਾਨਾਂ ਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬੇਰ ਬਾਬਾ ਬੁੱਢਾ ਸਾਹਿਬ ਜੀ। ਇਹ ਬੇਰ ਤਕਰੀਬਨ ਚਾਰ ਸੌ ਸਾਲ ਤੋਂ ਵੱਧ ਪੁਰਾਣਾ ਹੈ। ਬਾਬਾ ਬੁੱਢਾ ਸਾਹਿਬ ਜੀ ਇਸ ਬੇਰ ਹੇਠ ਬੈਠ ਕੇ ਸੇਵਾ ਦੀ ਨਿਗਰਾਨੀ ਕਰਿਆ ਕਰਦੇ ਸੀ। ਐਸੇ ਸਥਾਨ ਤੇ ਉਹ ਸਵੇਰ ਵੇਲੇ ਸੰਗਤ ਨੂੰ ਟੋਕਰੀਆਂ ਤੇ ਕਹੀਆਂ ਵੰਡਦੇ ਤੇ ਸ਼ਾਮ ਵੇਲੇ ਵਾਪਸ ਲਿਆਇਆ ਕਰਦੇ ਸੀ। ਦੁੱਖ ਭੰਜਨੀ ਬੇਰੀ। ਇਸ ਦਾ ਇਤਿਹਾਸ ਪੱਟੀ ਦੇ ਰਾਜੇ ਦੁਨੀ ਚੰਦ ਦੀ ਸੁਪੁੱਤਰੀ ਬੀਬੀ ਰਜਨੀ ਨਾਲ ਸੰਬੰਧਿਤ ਹੈ, ਜਿਸ ਨੂੰ ਉਸਦੇ ਪਿਤਾ ਦੁਨੀ ਚੰਦ ਨੇ ਪਿੰਗਲੇ ਨਾਲ ਇਸ ਕਰਕੇ ਵਿਆਹ ਦਿੱਤਾ ਸੀ ਕਿ ਉਸਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਉਹ ਉਸਦੇ ਪਿਤਾ ਦਾ ਦਿੱਤਾ ਹੋਇਆ ਖਾਂਦੀ ਹੈ। ਪਰ ਪਰਮਾਤਮਾ ਦੀ ਮਿਹਰ ਸਦਕਾ ਉਸਦਾ ਪਿੰਗਲਾ ਪਤੀ ਇਸ ਬੇਰੀ ਹੇਠ ਗੁਰੂ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਕੇ ਤੰਦਰੁਸਤ ਹੋ ਗਿਆ ਸੀ। ਥੜਾ ਸਾਹਿਬ। ਇਹ ਸਥਾਨ ਦੁੱਖ ਭੰਜਨੀ ਬੇਰੀ ਦੇ ਦੱਖਣ ਵਾਲੇ ਪਾਸੇ ਹੈ। ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਬਾਣੀ ਦੀਆਂ ਪੋਥੀਆਂ ਜਦੋਂ ਮੋਹਨ ਤੋਂ ਲੈ ਕੇ ਆਏ ਤਾਂ ਉਹ ਇੱਥੇ ਆਏ ਸਨ ਤੇ ਇਸ ਸਥਾਨ ਤੇ ਸੁਸ਼ੋਭਿਤ ਕੀਤੀਆਂ ਸੀ। ਸ਼੍ਰੀ ਅਕਾਲ ਤਖਤ ਸਾਹਿਬ। ਰਾਮਦਾਸ ਸਰੋਵਰ ਦੀ ਕਾਰ ਸੇਵਾ ਸਮੇਂ ਜਿੱਥੇ ਹੁਣ ਅਕਾਲ ਤਖਤ ਸੁਸ਼ੋਭਿਤ ਹੈ, ਇੱਥੇ ਮਿੱਟੀ ਸੁੱਟੀ ਗਈ ਸੀ, ਜਿਸ ਕਰਕੇ ਇੱਥੇ ਇੱਕ ਉੱਚਾ ਥੜਾ ਬਣ ਗਿਆ ਸੀ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਰਾਮ ਕਰਨ ਹਿੱਤ ਇਸ ਉੱਚੇ ਥੜੇ ਤੇ ਇੱਕ ਕੋਠੜੀ ਤਿਆਰ ਕਰਵਾਈ ਸੀ, ਜਿਸ ਨੂੰ ਅੱਜ ਕੱਲ੍ਹ ਕੋਠਾ ਸਾਹਿਬ ਕਹਿੰਦੇ ਨੇ। ਸੋਲਾਂ ਸੌ ਤਰੇਹਠ ਬਿਕਰਮੀ ਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਾਹੌਰ ਜਾਣ ਤੋਂ ਪਹਿਲਾਂ ਇਸ ਕੋਠੜੀ ਵਿਖੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੂੰ ਬਾਬਾ ਬੁੱਢਾ ਜੀ ਤੋਂ ਗੁਰਗੱਦੀ ਦਾ ਤਿਲਕ ਦਵਾਇਆ ਸੀ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਐਸੇ ਕੋਠੜੀ ਵਿੱਚ ਸਤਿਗੁਰੂਆਂ ਦੀ ਸ਼ਹਾਦਤ ਦਾ ਸਹਿਜ ਪਾਠ ਕੀਤਾ ਸੀ। ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜਦ ਇਸ ਥੜੇ ਤੇ ਖੇਡਦੇ ਸਨ ਤਾਂ ਇਸ ਨੂੰ ਅਕਾਲ ਤਖਤ ਕਹਿੰਦੇ ਸੀ। ਸੋਲਾਂ ਸੌ ਤਰੇਹਠ ਬਿਕਰਮੀ ਹਾੜ ਦੀ ਪੰਚਮੀ ਦਿਨ ਐਤਵਾਰ ਨੂੰ ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਅਕਾਲ ਤਖਤ ਦੀ ਨੀਂਹ ਆਪਣੇ ਹੱਥੀਂ ਰੱਖੀ ਸੀ ਤੇ ਇਸ ਦੀ ਸਾਰੀ ਉਸਾਰੀ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਸਿੰਘ ਜੀ ਨੇ ਆਪ ਕੀਤੀ ਸੀ। ਉਸਾਰੀ ਕਰਨ ਲਈ ਹੋਰ ਕੋਈ ਮਜ਼ਦੂਰ ਜਾਂ ਮਿਸਤਰੀ ਨਹੀਂ ਲਾਏ ਗਏ ਸੀ। ਅਠਾਰਾਂ ਸੌ ਤੀਹ ਬਿਕਰਮੀ ਤੱਕ ਇਹ ਅਕਾਲ ਤਖਤ ਸਾਹਿਬ ਇਸੇ ਤਰ੍ਹਾਂ ਹੀ ਕਾਇਮ ਰਿਹਾ। ਅਠਾਰਾਂ ਸੌ ਇਕੱਤੀ ਬਿਕਰਮੀ ਨੂੰ ਸੰਗਤ ਦੀ ਸੇਵਾ ਦੁਆਰਾ ਭੋਰੇ ਦੀ ਛੱਤ ਪਾਈ ਗਈ ਤੇ ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਖਰਚ ਕਰਕੇ ਅਕਾਲ ਤਖਤ ਦੀਆਂ ਚਾਰ ਛੱਤਾਂ ਪੂਰੀਆਂ ਕੀਤੀਆਂ। ਉੱਪਰਲੀ ਛੱਤ ਤੇ ਗੁੰਬਦ ਸਰਦਾਰ ਹਰੀ ਸਿੰਘ ਨਲੂਆ ਨੇ ਪੂਰਾ ਕੀਤਾ। ਇਸ ਨੂੰ ਸੁਨਹਿਰੀਕਰਨ ਕਰਨ ਹਿੱਤ ਸ਼੍ਰੀ ਸਰਦਾਰ ਹਰੀ ਸਿੰਘ ਨਲੂਆ ਨੇ ਸਵਾ ਲੱਖ ਰੁਪਏ ਭੇਂਟ ਕੀਤੇ, ਪਰ ਉਹਨਾਂ ਦੀ ਸ਼ਹਾਦਤ ਹੋ ਜਾਣ ਕਾਰਨ ਇਹ ਸਾਰੀ ਰਕਮ ਖੁਰਦ-ਬੁਰਦ ਹੋ ਗਈ।
ਕੋਠਾ ਸਾਹਿਬ ਦਾ ਮੂੰਹ ਬਿਲਕੁਲ ਹਰਿਮੰਦਰ ਸਾਹਿਬ ਵੱਲ ਹੈ, ਪਰ ਅਕਾਲ ਤਖਤ ਸਾਹਿਬ ਦਾ ਮੂੰਹ ਹਰਿਮੰਦਰ ਸਾਹਿਬ ਤੋਂ ਥੋੜਾ ਹਟਵਾਂ ਹੈ। ਅਕਾਲ ਤਖਤ ਸਾਹਿਬ ਦੀ ਲੰਬਾਈ ਫਰੰਟ ਦੀ ਇਕਵੰਜਾ ਫੁੱਟ ਤਿੰਨ ਇੰਚ ਸੀ, ਜੋ ਹੁਣ ਵਧਾ ਕੇ ਸਤੱਤਰ ਫੁੱਟ ਕਰ ਦਿੱਤੀ ਗਈ ਹੈ ਤੇ ਇਸ ਦੀ ਚੌੜਾਈ ਪਹਿਲਾਂ ਇਕਤਾਲੀ ਫੁੱਟ ਤਿੰਨ ਇੰਚ ਸੀ, ਜੋ ਹੁਣ ਵਧਾ ਕੇ ਚੁਰੰਜਾ ਫੁੱਟ ਕਰ ਦਿੱਤੀ ਗਈ ਹੈ। ਪਰਿਕਰਮਾ ਤੋਂ ਅਕਾਲ ਤਖਤ ਸਾਹਿਬ ਦੀ ਉਚਾਈ ਪਚਾਸੀ ਫੁੱਟ ਤਿੰਨ ਇੰਚ ਹੈ। ਅਕਾਲ ਤਖਤ ਸਾਹਿਬ ਵਿੱਚ ਸੁਨਹਿਰੇ ਜੰਗਲੇ ਵਿੱਚ ਜਿੱਥੇ ਹਥਿਆਰ ਯਾਨੀ ਕਿ ਸ਼ਸਤਰ ਸੁਸ਼ੋਭਿਤ ਨੇ, ਉੱਥੇ ਗੁਰੂ ਗੋਬਿੰਦ ਹਰਗੋਬਿੰਦ ਸਿੰਘ ਸਾਹਿਬ ਜੀ ਆਪ ਬੈਠਿਆ ਕਰਦੇ ਸੀ। ਗੁਰੂ ਕਾ ਬਾਗ। ਇਹ ਬਾਗ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਲਗਵਾਇਆ ਸੀ। ਇਸ ਬਾਗ ਵਿੱਚ ਬੈਠ ਕੇ ਵੱਖ-ਵੱਖ ਮੰਡਲੀਆਂ ਗੁਰਬਾਣੀ ਦੀ ਵਿਚਾਰ, ਸਿਮਰਨ ਦਾ ਅਭਿਆਸ, ਕੀਰਤਨ ਦੀ ਸਿਖਲਾਈ, ਸ਼ਸਤਰ ਵਿੱਦਿਆ ਦਾ ਅਭਿਆਸ ਕਰਿਆ ਕਰਦੇ ਸੀ। ਗੁਰਦੁਆਰਾ ਬਾਬਾ ਅਟਲ ਰਾਏ। ਇਹ ਗੁਰਦੁਆਰਾ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਛੇਵੇਂ ਸਤਿਗੁਰੂਆਂ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਦੀ ਯਾਦ ਵਿੱਚ ਅਠਾਰਾਂ ਸੌ ਪੈਂਤੀ ਬਿਕਰਮੀ ਨੂੰ ਨੀਂਹ ਰੱਖ ਕੇ ਅੱਠ ਖੂੰਜਾ ਇਮਾਰਤ ਤਿਆਰ ਕਰਵਾਈ ਗਈ ਸੀ। ਅਕਾਲ ਪਿਆਨਾ ਕਰਨ ਸਮੇਂ ਬਾਬਾ ਅਟਲ ਰਾਏ ਜੀ ਦੀ ਉਮਰ ਨੌਂ ਸਾਲ ਸੀ। ਇਸ ਲਈ ਇਹ ਬਿਲਡਿੰਗ ਵੀ ਨੌਂ ਮੰਜ਼ਲੀ ਉਸਾਰੀ ਗਈ ਹੈ। ਇਸ ਦੀ ਕੁੱਲ ਉਚਾਈ ਡੇਢ ਸੌ ਫੁੱਟ ਹੈ। ਗੁਰਦੁਆਰਾ ਮੰਜੀ ਸਾਹਿਬ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਆਏ ਮੁੱਖ ਵਾਕ ਦੀ ਕਥਾ ਇਸ ਗੁਰਦੁਆਰਾ ਸਾਹਿਬ ਵਿਖੇ ਕੀਤੀ ਜਾਂਦੀ ਹੈ। ਇਸ ਦੇ ਹਾਲ ਦੀ ਲੰਬਾਈ ਇੱਕ ਸੌ ਚਾਲੀ ਫੁੱਟ ਤੇ ਚੌੜਾਈ ਸੌ ਫੁੱਟ ਹੈ ਤੇ ਆਲੇ ਦੁਆਲੇ ਪੰਦਰਾਂ ਫੁੱਟ ਚੌੜਾ ਬਰਾਂਡਾ ਹੈ ਤੇ ਇਸ ਦੇ ਪਿਛਲੇ ਪਾਸੇ ਵੀਹ ਫੁੱਟ ਲੰਬੀ ਤੇ ਪੰਦਰਾਂ ਫੁੱਟ ਚੌੜੀ ਸਟੇਜ ਬਣੀ ਹੋਈ ਹੈ। ਗੁਰਦੁਆਰਾ ਗੁਰੂ ਕੇ ਮਹਿਲ। ਇਹ ਗੁਰਦੁਆਰਾ ਮਾਈ ਸੇਵਾ ਬਾਜ਼ਾਰ ਵਿੱਚ ਗੁਰਦੁਆਰਾ ਦਰਸ਼ਨੀ ਡਿਉਢੀ ਤੋਂ ਪਿੱਛੇ ਸਥਿਤ ਹੈ। ਪੰਚਮ ਪਾਤਸ਼ਾਹ ਜਦੋਂ ਇੱਥੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਚੱਲਦੇ ਸੀ ਤਾਂ ਉਹਨਾਂ ਨੂੰ ਗੁਰਦੁਆਰਾ ਦਰਸ਼ਨੀ ਡਿਉਢੀ ਤੋਂ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਂਦੇ ਸੀ ਤੇ ਉਹ ਇੱਥੋਂ ਹੀ ਝੁੱਕ ਕੇ ਨਮਸਕਾਰ ਕਰ ਦਿੰਦੇ ਸੀ। ਗੁਰਦੁਆਰਾ ਕਿਲ੍ਹਾ ਲੋਹਗੜ੍ਹ। ਇਹ ਗੁਰਦੁਆਰਾ ਹਰਿਮੰਦਰ ਸਾਹਿਬ ਦੇ ਦੱਖਣ ਦਿਸ਼ਾ ਵੱਲ ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਸ਼ਹਿਰ ਦੀ ਹਿਫਾਜ਼ਤ ਵਾਸਤੇ ਬਣਵਾਇਆ ਸੀ ਤੇ ਇਸ ਕਿਲ੍ਹੇ ਵਿੱਚ ਮੁਗਲਾਂ ਨਾਲ ਇੱਕ ਜੰਗ ਵੀ ਲੜੀ ਸੀ। ਇਹ ਜੰਗ ਬੀਬੀ ਬੀਰੋ ਦੀ ਸ਼ਾਦੀ ਸਮੇਂ ਲੜੀ ਗਈ ਸੀ। ਗੁਰਦੁਆਰਾ ਪਿਪਲੀ ਸਾਹਿਬ। ਇਹ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਤੋਂ ਲਾਹੌਰ ਜਾਂਦੀ ਸੜਕ ਤੇ ਸ਼ਹਿਰ ਤੋਂ ਡੇਢ ਦੋ ਕਿਲੋਮੀਟਰ ਦੇ ਬਾਹਰ ਹੈ। ਜਦ ਸੰਗਤ ਕਾਬਲ ਕੰਧਾਰ ਤੋਂ ਸੇਵਾ ਲਈ ਆਉਂਦੀ ਸੀ ਤਾਂ ਗੁਰੂ ਪੰਚਮ ਪਾਤਸ਼ਾਹ ਅੱਗੇ ਪਹੁੰਚ ਕੇ ਇੱਥੇ ਸੰਗਤ ਨੂੰ ਜੀਓ ਆਇਆਂ ਕਹਿੰਦੇ ਸੀ। ਪ੍ਰਿਥੀਏ ਦੇ ਵਿਰੋਧ ਸਮੇਂ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਇਸ ਸਥਾਨ ਤੇ ਹੀ ਸੰਗਤ ਨੂੰ ਸਮਝਾਉਂਦੇ ਸੀ ਕਿ ਗੁਰਤਾ ਗੱਦੀ ਦੇ ਅਸਲੀ ਮਾਲਕ ਗੁਰੂ ਅਰਜਨ ਦੇਵ ਜੀ ਨੇ, ਨਾ ਕਿ ਪ੍ਰਿਥੀਆ।
ਗੁਰਦੁਆਰਾ ਦਰਸ਼ਨੀ ਡਿਉਢੀ। ਇਹ ਗੁਰਦੁਆਰਾ ਗੁਰੂ ਕੇ ਮਹਿਲ ਤੇ ਹਰਿਮੰਦਰ ਸਾਹਿਬ ਦੇ ਵਿਚਕਾਰ ਮਾਈ ਸੇਵਾ ਬਾਜ਼ਾਰ ਵਿੱਚ ਬਣਿਆ। ਪਹਿਲਾਂ ਇੱਥੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਕੋਈ ਬਾਜ਼ਾਰ ਨਹੀਂ ਸੀ। ਪੰਚਮ ਪਾਤਸ਼ਾਹ ਜਦੋਂ ਗੁਰੂ ਕੇ ਮਹਿਲਾਂ ਤੋਂ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਚੱਲਦੇ ਸੀ ਤਾਂ ਇੱਥੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਂਦੇ ਸੀ ਤੇ ਸਤਿਗੁਰੂ ਇੱਥੋਂ ਹੀ ਹਰਿਮੰਦਰ ਸਾਹਿਬ ਨੂੰ ਝੁੱਕ ਕੇ ਨਮਸਕਾਰ ਕਰ ਦਿੰਦੇ ਸੀ। ਗੁਰਦੁਆਰਾ ਥੜਾ ਸਾਹਿਬ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪ੍ਰਗਟ ਹੋਣ ਉਪਰੰਤ ਜਦੋਂ ਉਹ ਭਾਈ ਮੱਖਣ ਸ਼ਾਹ ਲੁਬਾਣਾ ਦੇ ਨਾਲ ਦਰਸ਼ਨ ਲਈ ਆਏ ਸੀ, ਪਰ ਪੁਜਾਰੀਆਂ ਨੇ ਡਿਉਢੀ ਦੇ ਦਰਵਾਜ਼ੇ ਬੰਦ ਕਰ ਦਿੱਤੇ ਸੀ, ਜਿਸ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਰੋਵਰ ਵਿੱਚ ਇਸ਼ਨਾਨ ਕਰਨ ਉਪਰੰਤ ਡਿਉਢੀ ਸਾਹਿਬ ਅੱਗੇ ਨਮਸਕਾਰ ਕਰਕੇ ਇਸ ਸਥਾਨ ਤੇ ਸੁਸ਼ੋਭਿਤ ਹੋ ਗਏ ਸੀ। ਉਸ ਸਥਾਨ ਨੂੰ ਗੁਰਦੁਆਰਾ ਥੜਾ ਸਾਹਿਬ ਕਹਿੰਦੇ ਹੈ। ਇਹ ਸਥਾਨ ਅਕਾਲ ਤਖਤ ਸਾਹਿਬ ਤੋਂ ਉੱਤਰੀ ਦਿਸ਼ਾ ਵੱਲ ਹੈ। ਗੁਰਦੁਆਰਾ ਸੰਤੋਖਸਰ ਸਾਹਿਬ ਜਾਂ ਟਾਹਲੀ ਸਾਹਿਬ। ਗੁਰੂ ਅਮਰਦਾਸ ਪਾਤਸ਼ਾਹ ਦੇ ਹੁਕਮ ਮੁਤਾਬਿਕ ਗੁਰੂ ਰਾਮਦਾਸ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਇਸ ਸਰੋਵਰ ਦੀ ਕਾਰ ਸੇਵਾ ਆਰੰਭ ਕਰਵਾਈ ਸੀ। ਇੱਥੇ ਇੱਕ ਟਾਹਲੀ ਦਾ ਬ੍ਰਿਛ ਸੀ, ਜਿਸ ਹੇਠ ਬੈਠ ਕੇ ਗੁਰੂ ਰਾਮਦਾਸ ਪਾਤਸ਼ਾਹ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਕਾਰ ਸੇਵਾ ਕਰਾਇਆ ਕਰਦੇ ਸੀ। ਕਾਰ ਸੇਵਾ ਕਰਾਉਣ ਵਾਲੇ ਬਾਬਿਆਂ ਨੇ ਇਸ ਟਾਹਲੀ ਦੇ ਦਰਖਤ ਨੂੰ ਵੱਢ ਦਿੱਤਾ ਸੀ। ਗੁਰਦੁਆਰਾ ਮਾਤਾ ਕੌਲਾਂ ਜੀ। ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਲਾਹੌਰ ਦੇ ਕਾਜੀ ਰੁਸਤਮ ਖਾਨ ਦੀ ਪੁੱਤਰੀ ਤੇ ਸਾਈਂ ਮੀਆਂ ਮੀਰ ਦੀ ਮੁਰੀਦ ਮਾਤਾ ਕੌਲਾਂ ਜੀ ਦੀ ਯਾਦ ਵਿੱਚ ਬਾਬਾ ਅਟਲ ਰਾਏ ਗੁਰਦੁਆਰਾ ਸਾਹਿਬ ਦੇ ਕੋਲ ਮਾਤਾ ਕੌਲਾਂ ਜੀ ਦੇ ਨਾਮ ਤੇ ਸਰੋਵਰ ਬਣਵਾਇਆ। ਇਸ ਸਰੋਵਰ ਦੀ ਪੱਛਮ ਦਿਸ਼ਾ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਸੁਸ਼ੋਭਿਤ ਹੈ। ਗੁਰਦੁਆਰਾ ਰਾਮਸਰ ਸਾਹਿਬ। ਇਹ ਗੁਰਦੁਆਰਾ ਪੰਚਮ ਪਾਤਸ਼ਾਹ ਨੇ ਜਿਸ ਸਮੇਂ ਉਹਨਾਂ ਨੇ ਗੁਰਬਾਣੀ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਪੋਥੀ ਸਾਹਿਬ ਦੀ ਸੰਪਾਦਨਾ ਕਰਨ ਹਿੱਤ ਮਨ ਬਣਾਇਆ ਤਾਂ ਉਸ ਸਮੇਂ ਇਹ ਇੱਕ ਇਕਾਂਤ ਜਗ੍ਹਾ ਸੀ। ਇਹ ਸਥਾਨ ਹਰਿਮੰਦਰ ਸਾਹਿਬ ਦੇ ਪੂਰਬ ਦਿਸ਼ਾ ਵੱਲ ਹੈ। ਇਸ ਸਥਾਨ ਤੇ ਦੋ ਤੰਬੂ ਲਵਾ ਕੇ ਉਹਨਾਂ ਨੇ ਇਸ ਕਾਰਜ ਦੀ ਆਰੰਭਤਾ ਕਰਕੇ ਸੰਪੂਰਨਤਾ ਕਰਵਾਈ। ਉਸ ਵੇਲੇ ਇਹਨਾਂ ਤੰਬੂਆਂ ਦੇ ਪੂਰਬ ਵੱਲ ਇੱਕ ਛੋਟੀ ਜਿਹੀ ਛੱਪੜੀ ਸੀ, ਜਿਸ ਨੂੰ ਹੁਣ ਸੋਹਣੇ ਸਰੋਵਰ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਇਸ ਥਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਥੇ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਵਾਈ ਹੈ, ਉੱਥੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹਿੱਤ ਨਵਾਂ ਛਾਪਾਖਾਨਾ ਵੀ ਲਗਵਾਇਆ ਹੈ। ਗੁਰਦੁਆਰਾ ਮੰਜੀ ਸਾਹਿਬ। ਇਸ ਸਥਾਨ ਤੇ ਬੈਠ ਕੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਬਾਣੀ ਉਚਾਰਨ ਕੀਤੀ ਹੈ। ਇਹ ਸਥਾਨ ਰਾਮਸਰ ਗੁਰਦੁਆਰਾ ਸਾਹਿਬ ਤੋਂ ਪੂਰਬ ਵੱਲ ਤੇ ਸਰੋਵਰ ਦੀ ਉੱਤਰੀ ਬਾਹੀ ਤੇ ਬਣਿਆ ਹੋਇਆ ਹੈ।
ਗੁਰਦੁਆਰਾ ਵਿਵੇਕਸਰ ਸਾਹਿਬ। ਜਦੋਂ ਅਸੀਂ ਰਾਮਸਰ ਗੁਰਦੁਆਰਾ ਸਾਹਿਬ ਤੋਂ ਹਰਿਮੰਦਰ ਸਾਹਿਬ ਵੱਲ ਜਾਂਦੇ ਹਾਂ ਤਾਂ ਸੱਜੇ ਪਾਸੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੇ ਇੱਕ ਕਰੀਰ ਦਾ ਦਰਖਤ ਹੈ, ਜਿਸ ਨਾਲ ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਘੋੜਾ ਬੰਨ੍ਹਿਆ ਕਰਦੇ ਸੀ ਤੇ ਵਿਵੇਕੀ ਸਿੰਘਾਂ ਨੂੰ ਵਿਵੇਕ ਦਾ ਉਪਦੇਸ਼ ਦਿਆ ਕਰਦੇ ਸੀ। ਅੱਜ ਕੱਲ੍ਹ ਅੰਮ੍ਰਿਤਸਰ ਸਾਹਿਬ ਦੇ ਸਿੱਖ ਵਸਨੀਕ ਆਪਣੇ ਪਰਿਵਾਰ ਦੇ ਕਿਸੇ ਜੀਅ ਦੇ ਚੜ੍ਹਾਈ ਕਰ ਜਾਣ ਤੇ ਸਸਕਾਰ ਤੋਂ ਬਾਅਦ ਅਲਾਹਣੀਆਂ, ਜੋ ਵਡਹੰਸ ਰਾਗ ਵਿੱਚ ਨੇ, ਇਹਨਾਂ ਦਾ ਪਾਠ ਇਸ ਗੁਰਦੁਆਰਾ ਸਾਹਿਬ ਵਿੱਚ ਹੀ ਕਰਦੇ ਨੇ। ਗੁਰਦੁਆਰਾ ਸਾਹਿਬ ਟੋਬਾ ਭਾਈ ਸਾਲੋ। ਇਹ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਪੂਰਬ ਦਿਸ਼ਾ ਵੱਲ ਹੈ। ਭਾਈ ਸਾਲੋ ਨੇ ਗੁਰੂ ਰਾਮਦਾਸ ਪਾਤਸ਼ਾਹ ਵੇਲੇ ਸਿੱਖੀ ਗ੍ਰਹਿਣ ਕੀਤੀ ਸੀ। ਇਹ ਸਤਿਗੁਰੂਆਂ ਦੇ ਬਹੁਤ ਨਜ਼ਦੀਕੀ ਸਿੱਖ ਸਨ। ਇਹ ਇਸ ਟੋਬੇ ਦੇ ਨਜ਼ਦੀਕ ਰਹਿੰਦੇ ਸੀ, ਇਸ ਲਈ ਇਸ ਟੋਬੇ ਦਾ ਨਾਮ ਟੋਬਾ ਭਾਈ ਸਾਲੋ ਪੈ ਗਿਆ। ਭਾਈ ਸਾਲੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪਹਿਲੇ ਪੁਲਿਸ ਕਪਤਾਨ ਸਨ। ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ। ਇਹ ਗੁਰਦੁਆਰਾ ਸਾਹਿਬ ਗੁਰੂ ਘਰ ਰਾਮਸਰ ਸਾਹਿਬ ਦੇ ਨਜ਼ਦੀਕ ਦੱਖਣ ਦਿਸ਼ਾ ਵਿੱਚ ਹੈ। ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਹਰਿਮੰਦਰ ਸਾਹਿਬ ਦੀ ਆਮਦਨ ਤੋਂ ਬਾਅਦ ਦੋ ਨੰਬਰ ਤੇ ਇਸ ਗੁਰਦੁਆਰਾ ਸਾਹਿਬ ਦੀ ਆਮਦਨ ਹੈ। ਇੱਥੇ ਸੱਤ ਅਖੰਡ ਪਾਠਾਂ ਦੀ ਲੜੀ ਹਮੇਸ਼ਾ ਚੱਲਦੀ ਰਹਿੰਦੀ ਹੈ। ਇਸ ਸਥਾਨ ਤੇ ਸੰਗਤਾਂ ਦੁੱਧ ਤੇ ਘਿਓ ਦਾ ਬਹੁਤ ਚੜ੍ਹਾਵਾ ਚੜ੍ਹਾਉਂਦੀਆਂ ਨੇ। ਗੁਰਦੁਆਰਾ ਸ਼ਹੀਦਗੰਜ ਗੁਰੂ ਕਾ ਬਾਗ। ਇਸ ਸਥਾਨ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਉੱਤਰ ਪੱਛਮ ਨੁੱਕਰ ਤੇ ਹੈ। ਬਾਬਾ ਦੀਪ ਸਿੰਘ ਜੀ ਦੇ ਨਾਲ ਆਏ ਹੋਏ ਜੋ ਸਿੰਘ ਸ਼ਹੀਦ ਹੋ ਗਏ ਸੀ, ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸ਼ਹੀਦਗੰਜ ਬਾਬਾ ਗੁਰਬਖਸ਼ ਸਿੰਘ ਜੀ। ਬਾਬਾ ਗੁਰਬਖਸ਼ ਸਿੰਘ ਜੀ ਬਾਬਾ ਬੁੱਢਾ ਸਿੰਘ ਜੀ ਦੀ ਅੰਸ਼ ਪੰਸ਼ ਵਿੱਚੋਂ ਸੀ ਤੇ ਇਹਨਾਂ ਦਾ ਪਹਿਲਾ ਨਾਮ ਭਾਈ ਰਾਮ ਕੋਇਰ ਸੀ। ਅਠਾਰਾਂ ਸੌ ਬਾਈ ਬਿਕਰਮੀ ਨੂੰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਵਿਖੇ ਕੁਰੀਤੀਆਂ ਕੀਤੀਆਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਪੱਚੀ ਸੌ ਸਿੰਘਾਂ ਦਾ ਜਥਾ ਲੈ ਕੇ ਚੱਲੇ ਸੀ। ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਬਾਬਾ ਗੁਰਬਖਸ਼ ਸਿੰਘ ਜੀ ਦੀ ਸ਼ਹਾਦਤ ਦਾ ਜਾਮ ਪੀ ਗਏ ਤੇ ਇੱਥੇ ਹੀ ਉਹਨਾਂ ਦਾ ਇਹ ਸਥਾਨ ਬਣਿਆ ਹੋਇਆ ਹੈ। ਗੁਰਦੁਆਰਾ ਛਾਉਣੀ ਨਿਹੰਗ ਸਿੰਘ, ਬੁਰਜ ਅਕਾਲੀ ਫੂਲਾ ਸਿੰਘ ਜੀ। ਜਲੰਧਰ ਤੋਂ ਜਦ ਸ਼੍ਰੀ ਅੰਮ੍ਰਿਤਸਰ ਪਹੁੰਚਦੇ ਹਾਂ ਤਾਂ ਸਭ ਤੋਂ ਪਹਿਲਾਂ ਖੱਬੇ ਹੱਥ ਇਸ ਉੱਚੀ ਇਮਾਰਤ ਦੇ ਦਰਸ਼ਨ ਹੁੰਦੇ ਨੇ। ਗੁਰਦੁਆਰਾ ਸਾਰਾਗੜ੍ਹੀ। ਕੋਹਾੜ ਜ਼ਿਲ੍ਹੇ ਵਿੱਚ ਸਰਹੱਦ ਦੇ ਉੱਤੇ ਸਾਰਾਗੜ੍ਹ ਨਾਮ ਦੀ ਇੱਕ ਫੌਜੀ ਚੌਂਕੀ ਸੀ, ਜਿਸ ਵਿੱਚ ਇੱਕੀ ਅੰਮ੍ਰਿਤਧਾਰੀ ਫੌਜੀ ਸਿੱਖ ਭਰਤੀ ਸੀ। ਇਹਨਾਂ ਨੂੰ ਪੰਜ ਹਜ਼ਾਰ ਤੋਂ ਵੱਧ ਅਫਰੀਦੀਆਂ ਨੇ ਘੇਰਾ ਪਾ ਲਿਆ ਸੀ, ਜਿਨ੍ਹਾਂ ਨਾਲ ਇਹ ਇੱਕੀ ਅੰਮ੍ਰਿਤਧਾਰੀ ਫੌਜੀ ਸਿੱਖ ਬੜੀ ਬਹਾਦਰੀ ਤੇ ਦਲੇਰੀ ਨਾਲ ਲੜੇ ਸੀ। ਇਹਨਾਂ ਨੇ ਤਿੰਨ ਸੌ ਤੋਂ ਵੱਧ ਅਫਰੀਦੀ ਦੁਸ਼ਮਣ ਮਾਰ ਦਿੱਤੇ ਸੀ ਤੇ ਪੰਜ ਸੌ ਤੋਂ ਵੱਧ ਫੱਟੜ ਕਰ ਦਿੱਤੇ ਸੀ। ਅਖੀਰ ਨੂੰ ਇਹ ਸਾਰੇ ਬਹਾਦਰੀ ਨਾਲ ਲੜਦੇ ਹੋਏ ਸ਼ਹੀਦੀ ਦਾ ਜਾਮ ਪੀ ਗਏ ਸੀ। ਇਹਨਾਂ ਫੌਜੀ ਸਿੱਖਾਂ ਦੀ ਯਾਦ ਵਿੱਚ ਕੋਤਵਾਲੀ ਦੇ ਨਜ਼ਦੀਕ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਗੁਰਦੁਆਰਾ ਦਮਦਮਾ ਸਾਹਿਬ। ਇਹ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਸ੍ਰੀ ਅੰਮਿਰਤਸਰ ਸਾਹਿਬ ਤੋਂ ਪੂਰਬ ਦਿਸ਼ਾ ਵੱਲ ਤਿੰਨ ਚਾਰ ਮੀਲ ਤੇ ਬਾਹਰ ਸਥਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੁਆਰਾ ਥੜਾ ਸਾਹਿਬ ਤੋਂ ਲੈ ਕੇ ਇੱਥੇ ਹੀ ਉਹ ਆਰਾਮ ਕਰਨ ਲਈ ਰੁਕਦੇ ਸੀ। ਗੁਰਦੁਆਰਾ ਭਾਈ ਮੰਝ। ਭਾਈ ਮੰਝ ਸਾਈਂ ਸਰਵਰ ਦਾ ਚੇਲਾ ਸੀ। ਇਹ ਕਿਸੇ ਸਿੰਘ ਦੇ ਸੰਪਰਕ ਵਿੱਚ ਆ ਕੇ ਪੰਚਮ ਪਾਤਸ਼ਾਹ ਦੇ ਸੰਪਰਕ ਵਿੱਚ ਆ ਗਿਆ ਸੀ। ਇਹ ਗੁਰਦੁਆਰਾ ਭਾਈ ਮੰਝ ਦੀ ਯਾਦ ਵਿੱਚ ਭਿੱਖੀਵਿੰਡ ਦਰਵਾਜ਼ੇ ਦੇ ਬਾਹਰ ਬਣਿਆ ਹੋਇਆ ਹੈ। ਭਾਈ ਮੰਝ ਗੁਰੂ ਦੇ ਲੰਗਰਾਂ ਲਈ ਲੱਕੜਾਂ ਕੱਟ ਕੇ ਲਿਆਇਆ ਕਰਦੇ ਸੀ। ਇੱਕ ਦਿਨ ਸਿਰ ਤੇ ਲੱਕੜਾਂ ਚੁੱਕ ਕੇ ਆਉਂਦੇ ਸਮੇਂ ਰਸਤੇ ਵਿੱਚ ਹਨੇਰੀ ਝੱਖੜ ਆ ਜਾਣ ਕਾਰਨ ਇੱਥੇ ਖੂਹ ਵਿੱਚ ਡਿੱਗ ਪਏ ਸੀ। ਫਿਰ ਪੰਚਮ ਪਾਤਸ਼ਾਹ ਨੇ ਇੱਥੇ ਆਪ ਆ ਕੇ ਇਹਨਾਂ ਨੂੰ ਖੂਹ ਚੋਂ ਕੱਢਿਆ ਸੀ ਤੇ ਗੁਰੂ ਜੀ ਨੇ ਵਰ ਦਿੱਤੇ ਸੀ, ਮੰਝ ਪਿਆਰਾ ਗੁਰੂ ਨੂੰ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਤਾ ਜਗ ਲੰਘਣ ਹਾਰਾ। ਅੱਠ ਸੱਠ ਘਾਟ। ਇਹ ਸਥਾਨ ਥੜਾ ਸਾਹਿਬ ਦੇ ਦੱਖਣ ਵਾਲੇ ਪਾਸੇ ਬਿਲਕੁਲ ਨਾਲ ਬਣਿਆ ਹੋਇਆ ਹੈ। ਇਲਾਇਚੀ ਬੇਰ। ਇਹ ਬੇਰ ਦਰਸ਼ਨੀ ਡਿਉਢੀ ਦੇ ਦੱਖਣ ਵੱਲ ਹੈ। ਇਸ ਨੂੰ ਛੋਟੇ-ਛੋਟੇ ਇਲਾਇਚੀ ਜਿੱਡੇ ਜਿੱਡੇ ਬੇਰ ਲੱਗਦੇ ਨੇ। ਇਸ ਕਰਕੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਬੇਰ ਦਾ ਨਾਮ ਇਲਾਇਚੀ ਬੇਰ ਰੱਖਿਆ। ਗੁਰੂ ਪੰਚਮ ਪਾਤਸ਼ਾਹ ਤੇ ਭਾਈ ਸਾਲੋ ਇਸ ਬੇਰੀ ਹੇਠ ਬੈਠ ਕੇ ਹੀ ਸੇਵਾ ਕਰਾਇਆ ਕਰਦੇ ਸੀ। ਪਰਿਕਰਮਾ। ਸਿੰਘ ਸਭਾ ਲਹਿਰ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਰਿਕਰਮਾ ਬਹੁਤ ਭੀੜੀ ਸੀ। ਉਸ ਸਮੇਂ ਪਰਿਕਰਮਾ ਵਿੱਚ ਹੀ ਦੁਕਾਨਾਂ ਲੱਗਦੀਆਂ ਸੀ, ਮੂਰਤੀ ਪੂਜਾ ਵੀ ਹੁੰਦੀ ਸੀ, ਦੂਜੇ ਧਰਮਾਂ ਸਮੇਤ ਹੋਰ ਧਰਮਾਂ ਦਾ ਕੂੜ ਪ੍ਰਚਾਰ ਵੀ ਹੁੰਦਾ ਸੀ। ਅਵਾਰਾ ਡੰਗਰ ਤੇ ਕੁੱਤੇ ਆਮ ਫਿਰਦੇ ਰਹਿੰਦੇ ਸੀ। ਸਮਾਜ ਦੇ ਮਾੜੇ ਅਨਸਰਾਂ ਦਾ ਇੱਥੇ ਬੋਲਬਾਲਾ ਸੀ। ਇਸ ਕਰਕੇ ਸਿੰਘ ਸਭਾ ਲਹਿਰ ਸਮੇਂ ਇਹ ਕੁਰੀਤੀਆਂ ਦੂਰ ਕਰਕੇ ਸਾਰੇ ਸੁਧਾਰ ਕੀਤੇ ਗਏ। ਗਿੱਲਾ ਸਟੋਰ। ਸਿੱਖ ਸੰਗਤ ਇਸ਼ਨਾਨ ਕਰਨ ਤੋਂ ਬਾਅਦ ਗਿੱਲੇ ਕੱਪੜੇ ਇੱਥੇ ਜਮ੍ਹਾਂ ਕਰਵਾ ਕੇ ਫਿਰ ਹਰਿਮੰਦਰ ਸਾਹਿਬ ਵਿੱਚ ਨਮਸਕਾਰ ਕਰਨ ਲਈ ਜਾਂਦੀ ਹੈ। ਪੌਣੇ। ਪਹਿਲਾਂ ਪੌਣੇ ਪਰਿਕਰਮਾ ਵੱਲ ਵਧੇ ਹੋਏ ਸੀ, ਪਰ ਹੁਣ ਸਰੋਵਰ ਵੱਲ ਨੂੰ ਵਧਾ ਦਿੱਤੇ ਗਏ ਨੇ। ਅੱਜ ਕੱਲ੍ਹ ਬੀਬੀਆਂ ਦੇ ਇਸ਼ਨਾਨ ਕਰਨ ਲਈ ਤਿੰਨ ਪੌਣੇ ਨੇ। ਅੱਜ ਕੱਲ੍ਹ ਬੀਬੀਆਂ ਦੇ ਇਸ਼ਨਾਨ ਕਰਨ ਲਈ ਤਿੰਨ ਪੌਣੇ ਨੇ, ਪਰ ਹੁਣ ਇਲਾਇਚੀ ਬੇਰ ਵਾਲਾ ਪੌਣਾ ਬੰਦ ਕਰ ਦਿੱਤਾ ਗਿਆ ਹੈ। ਛਬੀਲਾਂ। ਪਹਿਲਾਂ ਸ਼ਰਧਾਲੂ ਸਿੰਘਾਂ ਵੱਲੋਂ ਛਬੀਲਾਂ ਲਾਈਆਂ ਜਾਂਦੀਆਂ ਸੀ, ਪਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਹਰਲੀ ਪਰਿਕਰਮਾ ਦੇ ਚਾਰੇ ਖੂੰਜਿਆਂ ਤੇ ਚਾਰ ਪੱਕੀਆਂ ਛਬੀਲਾਂ ਚਾਲੂ ਕਰ ਦਿੱਤੀਆਂ ਗਈਆਂ ਨੇ।